ਤਾਂ ਇਸ ਵੇਲੇ ਦੀ ਵੱਡੀ ਖਬਰ ਭਾਨਾ ਸਿੱਧੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਅੱਜ ਸੰਗਰੂਰ ਦੇ ਵਿੱਚ ਧਰਨਾ ਦਿੱਤਾ ਜਾਣਾ ਸੀ ਸੀਐਮ ਦੇ ਜਿਹੜੇ ਕੋਠੀ ਦੇ ਬਾਹਰ, ਪਰ ਦੱਸ ਦਈਏ ਕਿ ਇਸ ਧਰਨੇ ਤੋਂ ਪਹਿਲਾਂ ਹੀ ਪੁਲਿਸ ਫੋਰਸ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੋ ਜਾਂਦੀ ਹੈ ਸੰਗਰੂਰ ਦੇ ਵਿੱਚ। ਉਸ ਤੋਂ ਬਾਅਦ ਦੱਸ ਦਈਏ ਕਿ ਬਹੁਤ ਸਾਰੇ ਸਿਆਸੀ ਜਿਹੜੇ ਲੀਡਰ ਹੈ, ਕਿਸਾਨ ਲੀਡਰ ਹੈ, ਉਹਨਾਂ ਨੂੰ ਜਿਹੜਾ ਹੈ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਤਾਂ ruldu singh mansa ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਕਾਹਨਾ ਵਾਲੇ ਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ ਤੇ ਡਿਟੇਨ ਕਰ ਦਿੱਤਾ ਜਾਂਦਾ ਹੈ। ਤਾਂ ਬੀਤੇ ਕੱਲ ਵੀ ਕਈ ਤਸਵੀਰਾਂ ਸਾਹਮਣੇ ਆਈਆਂ ਸੀ, ਜਿਸ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਵੀ ਉਹਨਾਂ ਦੇ ਵੱਲੋਂ ਜਿਹੜਾ ਹੈ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਹੀ lakha sidhana ਦੇ ਵੱਲੋਂ ਵੀ ਲਾਈਵ ਹੋ ਕੇ ਗੱਲਾਂ ਆਖੀਆਂ ਜਾ ਰਹੀਆਂ ਨੇ ਕਿ ਅੱਜ ਅਸੀਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਵਾਜ਼ ਚੁੱਕਣੀ ਸੀ, ਪਰ ਪੁਲਿਸ ਨੇ ਇਸ ਤੋਂ ਪਹਿਲਾਂ ਹੀ ਸਾਨੂੰ ਜਿਹੜਾ ਹੈ ਹਾਊਸ ਅਰੈਸਟ ਕਰ ਦਿੱਤਾ, ਕਿਸੇ ਨੂੰ ਡਿਟੇਨ ਕਰ ਦਿੱਤਾ। ਤਾਂ ਲਗਾਤਾਰ ਹੀ ਖਬਰਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ lakha sidhana ਲਾਈਵ ਹੋ ਕੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਏ ਸੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲੋਕਾਂ ਨੂੰ ਬਾਰ-ਬਾਰ ਕਹਿ ਰਹੇ ਨੇ, ਅਪੀਲ ਕਰ ਰਹੇ ਨੇ ਕਿ ਲੋਕ ਕੂਕਾਂ ਮਾਰ ਕੇ ਆਵਾਜ਼ਾਂ ਚੁੱਕਣ ਕਿ ਸਰਕਾਰ ਕਿਸ ਤਰੀਕੇ ਦੇ ਨਾਲ ਸਾਨੂੰ ਨਜ਼ਰਬੰਦ ਕਰ ਰਹੀ ਹੈ ਤੇ ਜਿਹੜਾ ਧਰਨਾ ਅੱਜ ਅਸੀਂ ਦੇਣਾ ਸੀ ਉਸ ਨੂੰ ਵੀ ਰੋਕਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬਹੁਤ ਸਾਰੇ ਕਿਸਾਨ ਲੀਡਰ ਆਏ ਨੇ ਤੇ ਬਹੁਤ ਸਾਰੇ ਜਿਹੜੇ ਅੱਜ ਇਕੱਠੇ ਹੋਣ ਵਾਲੇ ਸੀ ਲੋਕ ਸੀਐਮ ਦੀ ਕੋਠੀ ਦੇ ਬਾਹਰ ਸੰਗਰੂਰ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੀ ਇਹ ਮਾਮਲਾ ਇਸ ਕਦਰ ਭਖ ਜਾਂਦਾ ਹੈ ਕਿ ਪੁਲਿਸ ਦੇ ਵੱਲੋਂ ਵੱਡੀ ਫੋਰਸ ਜਿਹੜੀ ਹੈ ਉਹ ਸੰਗਰੂਰ ਦੇ ਵਿੱਚ ਤਾਇਨਾਤ ਕਰ ਦਿੱਤੀ ਜਾਂਦੀ ਹੈ। ਕਾਹਨ ਸਿੰਘ ਵਾਲਾ ਨੂੰ ਪੁਲਿਸ ਦੇ ਵੱਲੋਂ ਜਿਹੜਾ ਹੈ ਡਿਟੇਨ ਕਰ ਲਿਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਜਿਹੜੇ ਹੈ ਪੁਲਿਸ ਦੇ ਵੱਲੋਂ ਜਿਹੜਾ ruldu singh mansa ਹੈ ਉਹਨਾਂ ਨੂੰ ਵੀ ਜਿਹੜਾ ਹੈ ਨਜ਼ਰਬੰਦ ਕਰ ਦਿੱਤਾ ਜਾਂਦਾ। ਤੁਹਾਨੂੰ ਦੱਸ ਦਈਏ ਸਿਮਰਨਜੀਤ ਸਿੰਘ ਮਾਨ ਜਿਹੜੇ 2-3 ਦਿਨ ਪਹਿਲਾਂ ਜਿਹੜੇ ਉਲੀਕਿਆ ਗਿਆ ਸੀ ਇਕੱਠ, ਉਸ ਵੇਲੇ ਜਾਣ ਲੱਗੇ ਸੀ, ਉਹਨਾਂ ਨੂੰ ਵੀ ਜਿਹੜਾ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ ਸੀ। lakha sidhana ਨੂੰ ਹਾਊਸ ਅਰੈਸਟ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਲਗਾਤਾਰ ਹੀ ਭਾਨਾ ਸਿੱਧੂ ਮਾਮਲਾ ਇਸ ਵੇਲੇ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਭਾਨਾ ਸਿੱਧੂ ਜਿਹੜੇ ਕਿ ਬਲੌਗਰ ਵੀ ਨੇ, ਸਮਾਜ ਸੇਵੀ ਵੀ ਨੇ ਤੇ ਨਾਲ ਹੀ ਟਰੈਵਲ ਏਜੰਟਾਂ ਦੇ ਖਿਲਾਫ ਬੜੇ ਹੀ ਡਟ ਕੇ ਸੋਸ਼ਲ ਮੀਡੀਆ ਦੇ ਉੱਤੇ ਬੋਲਦੇ ਨੇ। ਉੱਥੇ ਹੀ ਬਹੁਤ ਸਾਰੇ ਲੋਕ ਬੋਲਦੇ ਵੀ ਨੇ ਕਿ ਭਾਨਾ ਸਿੱਧੂ ਦੇ ਵੱਲੋਂ ਸਾਡੇ ਪੈਸੇ ਵੀ ਮੁੜਵਾਏ ਗਏ ਨੇ। ਭਾਨਾ ਸਿੱਧੂ ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਜਿਹੜੇ ਟਰੈਵਲ ਏਜੰਟ ਲੋਕਾਂ ਨੂੰ ਠੱਗਦੇ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਗੱਲਾਂ ਬਾਤਾਂ ਬੋਲਦੇ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਦੇ ਉੱਤੇ 4 ਮਾਮਲੇ ਇਸ ਵੇਲੇ ਦਰਜ ਕੀਤੇ ਗਏ ਨੇ, ਜਿਨ੍ਹਾਂ ਮਾਮਲੇ ਦੇ ਵਿੱਚੋਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਲੁਧਿਆਣਾ ਦੇ ਵਿੱਚ ਪਰਚਾ ਦਰਜ ਹੁੰਦਾ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਨਾ ਸਿੱਧੂ ਜਿਹੜੇ ਨੇ ਉਹਨਾਂ ਤੇ 10,000 ਰੁਪਏ ਧਰਨਾ ਚੁੱਕਣ ਨੂੰ ਲੈ ਕੇ ਪੈਸੇ ਮੰਗੇ ਗਏ ਸੀ। ਇਹ ਸ਼ਿਕਾਇਤ ਪੁਲਿਸ ਨੂੰ ਮਿਲੀ ਸੀ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਦੋਂ ਇਹ ਮਾਮਲਾ ਭਖ ਜਾਂਦਾ ਹੈ ਤੇ ਜਦੋਂ ਜਿਹੜਾ ਕੋਰਟ ਦੇ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ, ਜ਼ਮਾਨਤ ਮਿਲਣ ਤੋਂ ਪਹਿਲਾਂ ਹੀ ਦੂਸਰਾ ਪਰਚਾ ਉਹਨਾਂ ਦੇ ਉੱਤੇ ਅਬੋਹਰ ਵਿਖੇ ਪਾ ਦਿੱਤਾ ਜਾਂਦਾ ਹੈ ਤੇ ਇੱਕ ਪਰਚਾ ਪੈਂਦਾ ਹੈ ਕਿ ਉਹਨਾਂ ਦੇ ਵੱਲੋਂ ਚੇਨ ਚੋਰੀ ਕੀਤੀ ਜਾਂਦੀ ਹੈ ਤੇ ਇੱਕ ਪਰਚਾ ਜਿਹੜਾ ਹੈ ਮੋਹਾਲੀ ਦੀ ਫੇਸ 1 ਦੇ ਵਿੱਚ ਪੈ ਜਾਂਦਾ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਜਦੋਂ ਦੂਸਰਾ ਪਰਚਾ ਪਟਿਆਲਾ ਦੇ ਵਿੱਚ ਪੈਂਦਾ ਹੈ ਤਾਂ ਉਸ ਵੇਲੇ ਹੀ ਕਾਲ ਦੇ ਦਿੱਤੀ ਜਾਂਦੀ ਹੈ ਕਿ ਅਸੀਂ ਜਿਹੜਾ ਹੈ 3 ਤਰੀਕ ਨੂੰ ਸੀਐਮ ਦੀ ਕੋਠੀ ਘੇਰਾਂਗੇ ਤੇ ਨਾਲ ਹੀ ਕਹਾਂਗੇ ਕਿ ਜੇਕਰ ਸੀਐਮ ਨੇ ਸਾਡੀਆਂ ਗੱਲਾਂ ਨਾ ਸੁਣੀਆਂ, ਕਿ ਭਾਨਾ ਸਿੱਧੂ ਜਿਹੜਾ ਕਿ ਟਰੈਵਲ ਏਜੰਟਾਂ ਦੇ ਖਿਲਾਫ ਬੋਲਦਾ ਸੀ, ਜਿਹੜੇ ਨੇ ਲੋਕਾਂ ਦੇ ਜਿਹੜੇ ਪੈਸੇ ਮੁੜਵਾਏ ਨੇ, ਕੀ ਉਹ ਚੇਨ ਚੋਰੀ ਕਰ ਸਕਦਾ ਹੈ? ਕਿ ਜਿਸ ਕੋਲ ਬੜੇ ਹੀ ਏਕੜਾਂ ਦੇ ਵਿੱਚ ਜ਼ਮੀਨ ਹੋਵੇ, ਕਿ ਉਹ 10,000 ਰੁਪਏ ਲਵੇਗਾ? ਜਿਹੜਾ ਕਿ 10-10 ਤੋਲੇ ਦੀ ਜਿਹੜੀ ਚੇਨਾਂ ਗਲੇ ਦੇ ਵਿੱਚ ਪਾ ਕੇ ਘੁੰਮਦਾ ਹੋਵੇ, ਕਿ ਉਹ 2 ਤੋਲੇ ਦੀ ਚੇਨ ਜਿਹੜੀ ਹੈ ਉਹ ਚੋਰੀ ਕਰੇਗਾ? ਤੇ ਮੋਹਾਲੀ ਦੇ ਵਿੱਚ ਵੀ ਜਿਹੜਾ ਟਰੈਵਲ ਏਜੰਟ ਦੇ ਵੱਲੋਂ ਹੀ ਸ਼ਿਕਾਇਤ ਉਹਨਾਂ ਨੂੰ ਦਿੱਤੀ ਗਈ ਹੈ। ਅਬੋਹਰ ਦੇ ਵਿੱਚ ਵੀ ਟਰੈਵਲ ਏਜੰਟ ਨੂੰ ਧਮਕਾਉਣ ਦੀ ਗੱਲ ਆਖੀ ਗਈ ਹੈ। ਇਸੇ ਦੇ ਚਲਦਿਆਂ ਸ਼ਿਕਾਇਤ ਦਰਜ ਕੀਤੀ ਗਈ ਹੈ। ਬਹੁਤ ਸਾਰੀਆਂ ਗੱਲਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਭਾਨਾ ਸਿੱਧੂ ਨੂੰ ਲੈ ਕੇ ਵਾਇਰਲ ਹੋ ਰਹੀਆਂ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਪੁਲਿਸ ਕਸਟਡੀ ਦੇ ਵਿੱਚ ਤਸ਼ੱਦਦ ਹੋ ਰਿਹਾ। ਹਾਲਾਂਕਿ ਇਹ lakha sidhana ਦੇ ਵੱਲੋਂ ਲਾਈਵ ਹੋ ਕੇ ਗੱਲ ਕਹੀ ਗਈ ਸੀ। ਕਈ ਗੱਲਾਂ ਉਹਨਾਂ ਦੇ ਵੱਲੋਂ ਕਹੀ ਗਈ ਹੈ ਕਿ ਕੁੱਟਮਾਰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਭਾਨਾ ਸਿੱਧੂ ਦੇ ਨਾਲ ਕੀਤੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਅਜਿਹਾ ਕੁਝ ਨਹੀਂ, ਜੋ ਨਾਰਮਲ ਸਾਡੀ ਪੁੱਛ ਪੜਤਾਲ ਹੁੰਦੀ ਹੈ ਉਹਨਾਂ ਨੂੰ ਅਸੀਂ ਉਹੀ ਕੀਤਾ ਹੈ। ਪਰ ਉੱਥੇ ਹੀ ਲਗਾਤਾਰ ਹੀ lakha sidhana ਵੀ ਫੇਸਬੁੱਕ ਤੇ ਲਾਈਵ ਹੋ ਕੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਨੇ ਉਹ ਰੱਜ ਕੇ ਗੱਜ ਕੇ ਭਾਨਾ ਸਿੱਧੂ ਦੇ ਖਿਲਾਫ ਜੋ ਇਸ ਵੇਲੇ ਸਰਕਾਰ ਕਰ ਰਹੀ ਹੈ ਬੋਲਣ ਤੇ ਨਾਲ ਹੀ ਲੋਕ ਵੀ ਜਾਗਣ, ਕਿਸ ਤਰੀਕੇ ਦੇ ਨਾਲ ਇਸ ਵੇਲੇ ਗੁੰਡਾ ਰਾਜ ਜਿਹੜਾ ਹੈ ਪੰਜਾਬ ਦੇ ਵਿੱਚ ਬਣਾਇਆ ਜਾ ਰਿਹਾ। ਤਾਂ ਦੱਸ ਦਈਏ, ਲਗਾਤਾਰ ਹੀ ਬਹੁਤ ਸਾਰੇ ਸਿਆਸੀ ਲੀਡਰ ਸੀ ਜਿਨ੍ਹਾਂ ਦੇ ਵੱਲੋਂ ਸੰਬੋਧਨ ਕਰਨਾ ਸੀ ਸੀਐਮ ਦੀ ਕੋਠੀ ਦੇ ਬਾਹਰ ਜਾ ਕੇ। 3 ਫਰਵਰੀ ਦੀ ਕਾਲ ਪਹਿਲਾਂ ਹੀ ਦੇ ਦਿੱਤੀ ਗਈ ਸੀ। ਇਹ ਕਾਲ ਜਿਹੜੀ ਹੈ ਭਾਨਾ ਸਿੱਧੂ ਦੇ ਪਿੰਡ ਦੇ ਵਿੱਚ ਹੀ ਦਿੱਤੀ ਗਈ ਸੀ, ਜਿਸ ਵਿੱਚ ਉਹਨਾਂ ਦਾ ਕਹਿਣਾ ਸੀ ਜੇਕਰ ਸਰਕਾਰਾਂ ਜਿਹੜੀਆਂ ਨੇ ਉਹ ਸਾਡੇ ਨਾਲ ਗੱਲਬਾਤ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਸੀਐਮ ਦੀ ਕੋਠੀ ਆਪਾਂ ਘੇਰਾਂਗੇ। ਹਾਲਾਂਕਿ ਦੋ ਵਾਰ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਬਰਨਾਲਾ ਡੀਸੀ ਦੇ ਨਾਲ ਕੀਤੀ ਗਈ ਹੈ, ਪਰ ਸਾਰੀਆਂ ਮੀਟਿੰਗਾਂ ਬੇਸਿੱਟਾ ਰਹਿੰਦੀਆਂ ਨੇ। ਲਗਾਤਾਰ ਹੀ ਮੰਗ ਇਹ ਕੀਤੀ ਜਾ ਰਹੀ ਹੈ ਟਰੈਵਲ ਏਜੰਟਾਂ ਦੇ ਖਿਲਾਫ ਜਿਹੜਾ ਬੰਦਾ ਬੋਲਦਾ ਹੈ ਉਸ ਖਿਲਾਫ ਤੁਸੀਂ ਕਿਵੇਂ ਪਰਚੇ ਦਰਜ ਕਰ ਸਕਦੇ ਹੋ? ਤੇ ਨਾਲ ਹੀ ਸਵਾਲ ਇਹ ਵੀ ਲੋਕ ਉਠਾ ਰਹੇ ਨੇ ਕਿ ਜੇ ਭਾਨਾ ਸਿੱਧੂ ਦੇ ਵੱਲੋਂ ਅਜਿਹਾ ਟਰੈਵਲ ਏਜੰਟਾਂ ਦੇ ਬੋਲਿਆ ਗਿਆ ਸੀ ਤਾਂ ਸਰਕਾਰ ਦੇ ਵੱਲੋਂ ਕਿਉਂ ਟਰੈਵਲ ਏਜੰਟਾਂ ਨੂੰ ਸਖਤੀ ਦੇ ਨਾਲ ਨਿਪੇੜੇ ਨਹੀਂ ਚਾੜਿਆ ਜਾ ਰਿਹਾ? ਤੇ ਹਾਲਾਂਕਿ ਉੱਥੇ ਹੀ ਲਗਾਤਾਰ ਹੀ ਸੀਐਮ ਮਾਨ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਟਰੈਵਲ ਏਜੰਟਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਤਾਂ ਕਾਨਵਾਲਾ ਸਿੰਘ ਤੇ ਨਾਲ ਹੀ ਮਾਨਸਾ ਸਿੰਘ ਰੁੜਦੂ ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਬੀਤੇ 2 ਦਿਨ ਪਹਿਲਾਂ ਜਿਹੜਾ ਹੈ ਸਿਮਰਨਜੀਤ ਸਿੰਘ ਮਾਨ ਨੂੰ ਵੀ ਹਾਊਸ ਅਰੈਸਟ ਕੀਤਾ ਗਿਆ ਸੀ। ਭਾਨਾ ਸਿੱਧੂ ਮਾਮਲਾ ਇਸ ਵੇਲੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਇਹ ਮਾਮਲਾ ਹੈ, ਕਾਫੀ ਜ਼ਿਆਦਾ ਵਿਵਾਦਿਤ ਹੈ, ਕਿਉਂਕਿ ਟਰੈਵਲ ਏਜੰਟ ਪੰਜਾਬ ਦੀ ਨੌਜਵਾਨੀ ਜਿੱਥੇ ਕਿ ਵਿਦੇਸ਼ਾਂ ਦੇ ਵਿੱਚ ਇਸ ਵੇਲੇ ਭੱਜ ਰਹੀ ਹੈ, ਉਸੇ ਦੇ ਲਈ ਜਿਹੜੀ ਫਾਈਲਾਂ ਅਸੀਂ ਲਗਵਾਉਣੀਆਂ ਹੁੰਦੀਆਂ ਨੇ ਉਹ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਲਗਵਾਉਂਦੇ ਹਾਂ, ਤਾਂ ਟਰੈਵਲ ਏਜੰਟ ਨੌਜਵਾਨਾਂ ਨੂੰ ਲਾਰੇ ਲੱਪੇ ਲਗਾ ਕੇ ਪੈਸੇ ਲੱਖਾਂ ਦੀ ਤਾਦਾਦ ਦੇ ਵਿੱਚ ਠੱਗ ਲੈਂਦੇ ਨੇ। ਠੱਗਣ ਤੋਂ ਬਾਅਦ ਫਰਾਰ ਹੋ ਜਾਂਦੇ ਨੇ, ਤਾਂ ਲੋਕ ਜਿਹੜੇ ਨੇ ਇੱਧਰ ਉੱਧਰ ਭੱਜਦੇ ਫਿਰਦੇ ਨੇ, ਪੈਸੇ ਤਾਂ ਮੁੜਵਾਉਂਦੇ ਨਹੀਂ ਹੈ। ਤਾਂ ਉਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਐਮਐਲਏ ਪੁਲਿਸ ਕੋਲ ਧੱਕੇ ਖਾ ਕੇ ਥੱਕ ਚੁੱਕੇ ਸੀ, ਪਰ ਭਾਨਾ ਸਿੱਧੂ ਸਾਡੀ ਇੱਕ ਆਵਾਜ਼ ਬਣਿਆ ਸੀ, ਉਸ ਆਵਾਜ਼ ਕੋਲ ਅਸੀਂ ਜਾਂਦੇ ਸੀ ਤੇ ਉਹ ਸਾਡੇ ਪੈਸੇ ਮੁੜਵਾ ਕੇ ਦਿੰਦਾ ਸੀ। ਤੇ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਦੇ ਵੱਲੋਂ ਵੀ ਜਿਹੜਾ ਹੈ ਉਹ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਸੀ ਕਿਸ ਤਰੀਕੇ ਦੇ ਨਾਲ ਭਾਨਾ ਸਿੱਧੂ ਇੱਕ ਆਮ ਲੋਕਾਂ ਦੀ ਆਵਾਜ਼ ਸੀ, ਆਮ ਲੋਕਾਂ ਦੇ ਨਾਲ ਰਲ ਕੇ ਬੋਲਦਾ ਸੀ, ਉਹ ਲੋਕਾਂ ਨੂੰ ਮੁੱਦੇ ਚੱਕਦਾ ਸੀ, ਪਰ ਉੱਥੇ ਹੀ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਵੇਲੇ ਤਸ਼ੱਦਦ ਉਸ ਦੇ ਨਾਲ ਕੀਤੀ ਗਈ ਹੈ, ਉਹ ਸਰਾਸਰ ਗਲਤ ਹੈ। ਤੇ ਨਾਲ ਹੀ ਸਿੱਧੂ ਮੂਸੇਵਾਲੇ ਦੇ ਮਾਤਾ ਦੇ ਵੱਲੋਂ ਦੋ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦਾ ਜਿਹੜੇ ਸਿਆਸੀ ਲੀਡਰ ਹੈ, ਜਿਹੜੇ ਲੋਕਾਂ ਦੀ ਆਵਾਜ਼ ਹੈ, ਉਹਨਾਂ ਦੇ ਨਾਲ ਕਿਹੋ ਜਿਹਾ ਵਤੀਰਾ ਹੈ, ਤੇ ਨਾਲ ਹੀ ਜਿਹੜੇ ਵੱਡੇ ਗੁਨਾਹਗਾਰ ਨੇ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡੇ ਵੱਡੇ ਕਾਰੇ ਕੀਤੇ ਗਏ ਨੇ, ਲੋਕਾਂ ਨੂੰ ਧਮਕਾਇਆ ਗਿਆ ਨੇ, ਉਹਨਾਂ ਦੇ ਨਾਲ ਪੁਲਿਸ ਦਾ ਕਿਹੋ ਜਿਹਾ ਵਰਤਾਵ ਹੈ। ਤਾਂ ਭਾਨਾ ਸਿੱਧੂ ਮਾਮਲਾ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਹੈ ਤੇ ਭਾਨਾ ਸਿੱਧੂ ਨੂੰ ਲੈ ਕੇ ਵੱਡੀਆਂ ਅਪਡੇਟਸ ਸਾਹਮਣੇ ਆ ਰਹੀਆਂ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਏ ਧਰਨੇ ਦੇ ਵਿੱਚ ਮਾਨਸਾ ਸਿੰਘ ਰੁਲਦੂ ਤੇ ਨਾਲ ਹੀ ਜਿਹੜੇ ਦੱਸੇ ਜਾ ਰਹੇ ਨੇ ਕਾਹਨ ਵਾਲਾ ਹੈ, ਉਹਨਾਂ ਨੂੰ ਵੀ ਜਿਹੜਾ ਹੈ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ। ਹੋਰ ਤਾਜ਼ਾ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ABC Punjab ਦੇ ਨਾਲ।